ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ video ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਜੋ ਕਨਸੈਪਟ ਹੈ, ਜੋ ਵਿਚਾਰ ਹੈ, ਉਹ ਇਹ ਹੈ ਕਿ ਤੁਹਾਡੇ ਕੋਲ ਬਹੁਤ ਪੈਸਾ ਹੈ। ਇਹ ਵਿਚਾਰ ਨੂੰ ਆਪਣੇ ਮਨ ਦੇ ਵਿੱਚ ਬਿਠਾ ਲਓ। ਇਹ ਕਨਸੈਪਟ ਹੈ। ਜੇਕਰ ਤੁਸੀਂ ਵੀ ਗਰੀਬੀ, ਬੇਰੁਜ਼ਗਾਰੀ, ਲਾਚਾਰੀ ਦੇ ਨਾਲ ਲੜ ਰਹੇ ਹੋ, ਤੁਹਾਡੇ ਜੀਵਨ 'ਚ ਸੰਘਰਸ਼ ਹੈ, ਤੁਸੀਂ ਵੀ ਰੁਪਈਏ ਰੁਪਈਏ ਤੋਂ ਮੁਹਤਾਜ ਹੋ, ਕੰਮਕਾਰ ਕਰਦੇ ਹੋ ਪਰ ਘਰ ਵਿੱਚ ਬਰਕਤ ਨਹੀਂ ਰਹਿੰਦੀ, ਤਾਂ ਆਪਣੇ ਮਨ ਦੇ ਵਿਚਾਰਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕਰੋ। ਤੁਹਾਡੇ ਮਨ ਦੇ ਵਿਚਾਰ ਹੀ ਤੁਹਾਡੇ ਜੀਵਨ ਨੂੰ ਸਿਰਜਦੇ ਹਨ। ਮੈਂ ਪਹਿਲਾਂ ਵੀ ਕਈ ਵਾਰ ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਇਸ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ, ਪਰ ਤੁਸੀਂ ਆਪਣੇ ਮਨ ਦੇ ਵਿਚਾਰਾਂ ਨੂੰ ਜਦ ਤੱਕ ਨਹੀਂ ਬਦਲਦੇ, ਤੁਹਾਡੇ ਜੀਵਨ ਦੇ ਵਿੱਚ ਵੀ ਬਦਲਾਅ ਨਹੀਂ ਆਵੇਗਾ। ਤੁਸੀਂ ਪੈਸਾ ਚਾਹੁੰਦੇ ਹੋ, ਤਰੱਕੀ ਚਾਹੁੰਦੇ ਹੋ, ਨਾਮ ਚਾਹੁੰਦੇ ਹੋ, ਫੇਮ ਚਾਹੁੰਦੇ ਹੋ, ਸ਼ੋਹਰਤ ਚਾਹੁੰਦੇ ਹੋ, ਤਾਂ ਆਪਣੇ ਮਨ ਦੇ ਵਿੱਚੋਂ ਸਭ ਤੋਂ ਪਹਿਲੀ ਜਿਹੜੀ ਜ਼ਰੂਰੀ ਗੱਲ ਹੈ ਈਰਖਾ। ਈਰਖਾ, ਸਾੜਾ, ਇਹ ਛੱਡ ਦਿਓ, ਕੱਢ ਦਿਓ। ਅਸੀਂ ਸੋਸ਼ਲ ਮੀਡੀਆ ਤੇ ਵੇਖਿਆ ਹੈਗਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਅਸੀਂ ਉਹਨਾਂ ਲੋਕਾਂ ਨੂੰ ਗਾਲਾਂ ਕੱਢ ਰਹੇ ਹਾਂ ਜਿਨ੍ਹਾਂ ਨੂੰ ਅਸੀਂ ਜਾਣਦੇ ਹੀ ਨਹੀਂ, ਜਿਨ੍ਹਾਂ ਨਾਲ ਸਾਡਾ ਕੋਈ ਰਿਸ਼ਤਾ ਹੀ ਨਹੀਂ। ਅਸੀਂ ਉਹਨਾਂ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਗਾਲਾਂ ਕੱਢ ਰਹੇ ਹਾਂ। ਅਸੀਂ ਸਾੜਾ ਇੰਨਾ ਕੁ ਆਪਣੇ ਅੰਦਰ ਭਰ ਲਿਆ ਕਿ ਸਾਡੇ ਘਰ ਦੇ ਵਿੱਚੋਂ ਬਰਕਤਾਂ ਹੀ ਉੱਡ ਗਈਆਂ। ਅਸੀਂ ਦੁੱਖ, ਤਕਲੀਫ, ਬਿਮਾਰੀ, ਗਰੀਬੀ, ਦਰਿੱਦਰਤਾ ਦੇ ਨਾਲ ਘਿਰ ਗਏ ਹਾਂ। ਤੁਸੀਂ ਆਪਣੇ ਮਨ ਨੂੰ ਕਲੀਨ ਕਰੋ, ਸ਼ੁੱਧ ਕਰੋ, ਸਾਫ਼ ਕਰੋ, ਮਨ ਦੇ ਵਿੱਚ ਚੰਗੇ ਵਿਚਾਰਾਂ ਨੂੰ ਲੈ ਕੇ ਆਓ, ਆਪਣੇ ਮਨ ਨੂੰ ਰੀਪ੍ਰੋਗਰਾਮ ਕਰੋ। ਤੁਹਾਡੇ ਘਰ ਦੇ ਵਿੱਚੋਂ ਗਰੀਬੀ, ਬਿਮਾਰੀ ਉੱਡ ਜਾਊਗੀ, ਤੁਹਾਡਾ ਰੋਜ਼ਗਾਰ ਚੱਲਣਾ ਸ਼ੁਰੂ ਹੋ ਜਾਊਗਾ। ਹਰ ਰੋਜ਼ ਆਪਣੇ ਮਨ ਨੂੰ ਇੱਕੋ ਗੱਲ ਕਹੋ, ਮੈਂ ਬਹੁਤ ਅਮੀਰ ਹਾਂ, ਮੇਰੇ ਕੋਲੇ ਬਹੁਤ ਪੈਸਾ ਹੈ। ਉਹ ਇੱਕ ਵਿਚਾਰ ਨੂੰ ਹਰ ਘੜੀ, ਹਰ ਪਲ ਜਿਉਣਾ ਸ਼ੁਰੂ ਕਰੋ। ਤੁਸੀਂ ਦੇਖੋਗੇ ਕੁਝ ਦਿਨਾਂ ਬਾਅਦ ਤੁਹਾਡੇ ਜੀਵਨ ਦੀਆਂ ਘਟਨਾਵਾਂ ਦੇ ਵਿੱਚ ਬਦਲਾਅ ਆਉਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਨਵੇਂ-ਨਵੇਂ ਕੰਮਾਂ ਦੇ ਆਫਰ ਮਿਲਣੇ ਸ਼ੁਰੂ ਹੋ ਜਾਣਗੇ। ਤੁਹਾਡੇ ਜੀਵਨ ਦੇ ਵਿੱਚ ਨਵੇਂ ਲੋਕਾਂ ਦੀ ਐਂਟਰੀ ਆਉਣੀ ਸ਼ੁਰੂ ਹੋ ਜਾਏਗੀ। ਹੁਣ ਬਹੁਤੇ ਸਾਰੇ ਲੋਕ ਕਹਿ ਦਿੰਦੇ ਵੀ ਇਕੱਲੇ ਸੋਚਣ ਨਾਲ ਜ਼ਿੰਦਗੀ ਕਿਵੇਂ ਬਦਲਦੀ ਆ। ਸਰ ਆਇਨਸਟਾਈਨ ਕਹਿੰਦੇ ਆ, ਵਿਗਿਆਨੀ ਨੇ, ਸਮੇਂ ਦੇ ਵਿਗਿਆਨੀ, ਬਹੁਤ ਮਹਾਨ ਵਿਗਿਆਨੀ ਨੇ, ਉਹ ਆਂਹਦੇ ਸੋਚ ਤੋਂ ਬਗੈਰ ਇਸ ਸੰਸਾਰ ਦੇ ਵਿੱਚ ਕਿਸੇ ਵੀ ਚੀਜ਼ ਦੀ ਸਿਰਜਣਾ ਨਹੀਂ ਹੁੰਦੀ। ਇੱਥੋਂ ਤੱਕ ਕਿ ਬ੍ਰਹਿਮੰਡ ਦੀ ਸਿਰਜਣਾ ਵੀ ਇੱਕ ਸੋਚ ਤੋਂ ਹੋਈ ਆ। ਸਰ ਆਇਨਸਟਾਈਨ ਕਹਿੰਦੇ ਆ, ਆਇਨਸਟਾਈਨ ਨੂੰ ਕੌਣ ਨਹੀਂ ਜਾਣਦਾ?
ਸੋ ਸੋਚੋਗੇ ਤਾਂ ਤੁਹਾਡੇ ਜੀਵਨ ਦੇ ਵਿੱਚ ਤੁਸੀਂ ਅਗਲੇ ਕਦਮ ਨੂੰ ਪੁੱਟ ਸਕੋਗੇ। ਜੇਕਰ ਤੁਹਾਡੇ ਕੋਲ ਵਿਚਾਰ ਨਹੀਂ ਹੈ, ਸੋਚ ਨਹੀਂ ਹੈ, ਤੁਸੀਂ ਆਪਣੀ ਉਂਗਲ ਤੱਕ ਨਹੀਂ ਹਿਲਾ ਸਕਦੇ। ਦੱਸੋ, ਬਿਨਾਂ ਸੋਚ ਤੋਂ ਤੁਸੀਂ ਆਪਣੀ ਉਂਗਲ ਹਿਲਾ ਸਕਦੇ ਹੋ? ਨਹੀਂ ਹਿਲਾ ਸਕਦੇ। ਤੁਹਾਡਾ ਮਨ ਬ੍ਰਹਿਮੰਡ ਦੀ ਅੰਸ਼ ਹੈ। ਤੁਸੀਂ ਜੋ ਵੀ ਕੁਝ ਸੋਚਦੇ ਹੋ, ਉਹ ਇੱਕ ਫ੍ਰੀਕੁਐਂਸੀ ਹੈ, ਇੱਕ ਊਰਜਾ ਹੈ ਜੋ ਬ੍ਰਹਿਮੰਡ ਵਿੱਚ ਜਾਂਦੀ ਹੈ। ਕੁੱਲ ਕਾਇਨਾਤ, ਕੁੱਲ ਬ੍ਰਹਿਮੰਡ ਉਸ ਫ੍ਰੀਕੁਐਂਸੀ, ਉਸ ਊਰਜਾ ਉੱਤੇ ਕੰਮ ਕਰਦਾ ਹੈ। ਜੋ ਚੀਜ਼ ਤੁਸੀਂ ਚਾਹੁੰਦੇ ਹੋ, ਚਾਹੇ ਉਹ ਦੁੱਖ ਆ, ਚਾਹੇ ਉਹ ਸੁੱਖ ਆ, ਤੁਹਾਡੇ ਲਈ ਬ੍ਰਹਿਮੰਡ ਉਹ ਚੀਜ਼ ਨੂੰ ਪ੍ਰਗਟ ਕਰ ਦਿੰਦਾ ਹੈ। ਇਸ ਲਈ ਆਪਣੇ ਵਿਚਾਰਾਂ ਤੇ ਕੰਮ ਕਰਨਾ ਸ਼ੁਰੂ ਕਰੋ। ਅਸੀਂ ਵਾਰ-ਵਾਰ ਇਹੀ ਗੱਲ ਕਰਦੇ ਆ ਰਹੇ ਹਾਂ। ਪਹਿਲਾਂ ਕੋਈ ਐਸਾ ਪੇਜ ਜਾਂ ਚੈਨਲ ਹੋਵੇਗਾ ਪੂਰੇ ਇੰਸਟਾਗ੍ਰਾਮ, ਪੂਰੇ ਫੇਸਬੁੱਕ ਦੇ ਉੱਤੇ ਜੋ ਤੁਹਾਨੂੰ ਲਾਈਵ ਹੋ ਕੇ law of attraction, manifestation, mind reprogramming ਦੇ ਨਾਲ ਰਿਲੇਟਡ ਵੀਡੀਓ ਤੁਹਾਨੂੰ ਅਸੀਂ ਦੇ ਰਹੇ ਹਾਂ। ਤੁਸੀਂ ਵੇਖਿਆ ਵੀ ਨਹੀਂ ਹੋਵੇਗਾ। ਸਾਡੀ ਕੋਸ਼ਿਸ਼ ਆ ਕਿ ਮਨ ਦੇ ਨਾਲ ਰਿਲੇਟਡ ਵੱਧ ਤੋਂ ਵੱਧ video ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ, ਵਿਚਾਰ ਸਾਂਝੇ ਕੀਤੇ ਜਾਣ, ਤਾਂ ਜੋ ਓਵਰ ਥਿੰਕਿੰਗ, ਸਟ੍ਰੈਸ, ਐਂਗਜ਼ਾਇਟੀ ਤੋਂ ਤੁਸੀਂ ਬਾਹਰ ਨਿਕਲ ਸਕੋ। ਸਾਡੇ ਮਨ ਦੇ ਵਿੱਚ ਕੀ ਭਰਿਆ ਜਾ ਰਿਹਾ ਸਾਡੇ ਮਿਊਜ਼ਿਕ ਦੇ ਦੁਆਰਾ ਵੀ ਅਸੀਂ ਗੁੰਡੇ ਹਾਂ, ਅਸੀਂ ਬਦਮਾਸ਼ ਹਾਂ, ਅਸੀਂ ਬੰਦੇ ਮਾਰ ਕੇ ਸੌਂਦੇ ਹਾਂ। ਇਸ ਤਰ੍ਹਾਂ ਦਾ ਸਾਡੇ ਮਨ ਦੇ ਵਿੱਚ ਭਰਿਆ ਜਾ ਰਿਹਾ ਹੈ। ਸਾਡੇ ਮਨ ਨੂੰ ਨੈਗੇਟਿਵ ਕੀਤਾ ਜਾ ਰਿਹਾ ਹੈ, ਨੈਗੇਟਿਵ ਥਾਟ ਭਰੇ ਜਾ ਰਹੇ ਹਨ। ਪਰ ਤੁਸੀਂ ਆਪਣੇ ਵਿਚਾਰਾਂ ਨੂੰ ਪੋਜ਼ਿਟਿਵ ਕਰਨਾ ਸ਼ੁਰੂ ਕਰੋ। ਅੱਜ ਤੋਂ, ਇਸੇ ਘੜੀ ਤੋਂ ਕਹੋ ਕਿ ਮੇਰੇ ਕੋਲੇ ਬਹੁਤ ਪੈਸਾ ਹੈ, ਮੈਂ ਤੰਦਰੁਸਤ ਹਾਂ, ਮੇਰੇ ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਹੈ। ਹਰ ਰੋਜ਼ ਜਿੰਨੇ ਵਾਰੀ ਦਿਨ ਦੇ ਵਿੱਚ ਤੁਸੀਂ ਇਹ ਸ਼ਬਦ ਨੂੰ ਦੁਹਰਾ ਸਕਦੇ ਹੋ, ਸੋਚ ਸਕਦੇ ਹੋ, ਤੁਸੀਂ ਓਨੇ ਵਾਰੀ ਦੁਹਰਾਓ, ਸੋਚੋ, ਤੁਹਾਡਾ ਜੀਵਨ ਉਸ ਤਰੀਕੇ ਦੇ ਨਾਲ ਢਲਣਾ ਸ਼ੁਰੂ ਹੋ ਜਾਊਗਾ। ਸਾਡੇ ਬਜ਼ੁਰਗ, ਸਾਡੇ ਫਕੀਰ, ਸਾਡੇ ਸੂਫੀ, ਸਾਡੇ ਭਗਵਾਨ, ਸਾਡੇ ਗੁਰੂ ਐਵੇਂ ਨਹੀਂ ਕਹਿੰਦੇ ਸੀ, ਐਵੇਂ ਕਿਸੇ ਨੇ ਨਹੀਂ ਲਿਖਿਆ ਕਿ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਰੱਬ ਰੱਬ ਕਰਦੇ ਰੱਬ ਹੋਇਆ ਜਾਂਦਾ, ਰਾਂਝਾ ਰਾਂਝਾ ਕਰਦੇ ਰਾਂਝਾ ਹੋ ਜਾਂਦਾ। ਇਹ ਗੱਲਾਂ ਸੱਚ ਨੇ। ਤੁਸੀਂ ਜਿਸ ਚੀਜ਼ ਦਾ ਦੁਹਰਾਵ ਮਨ ਦੇ ਵਿੱਚ ਕਰਦੇ ਹੋ, ਜਿਹੜੀ ਚੀਜ਼ ਤੁਸੀਂ ਮਨ ਵਿੱਚ ਵਾਰ-ਵਾਰ ਸੋਚਦੇ ਹੋ, ਚਾਹੇ ਉਹ ਨੈਗੇਟਿਵ ਆ, ਚਾਹੇ ਉਹ ਪੋਜ਼ਿਟਿਵ ਆ, ਤੁਹਾਡੇ ਜੀਵਨ ਦੇ ਵਿੱਚ ਉਹ ਵਾਪਰਨੀ ਸ਼ੁਰੂ ਹੋ ਜਾਂਦੀ ਆ। ਤੁਸੀਂ ਪੈਸਾ ਚਾਹੁੰਦੇ ਹੋ, ਪੈਸੇ ਦੇ ਪ੍ਰਤੀ ਆਪਣੇ ਵਿਚਾਰਾਂ ਨੂੰ ਪੋਜ਼ਿਟਿਵ ਕਰ ਲਵੋ। ਇਹ ਤੁਸੀਂ ਨਹੀਂ ਸੋਚਣਾ ਕਿੱਥੋਂ ਆਊਗਾ, ਕਿਵੇਂ ਆਊਗਾ। ਤੁਸੀਂ ਜੋ ਕਰਮ ਕਰ ਰਹੇ ਹੋ, ਜੋ ਜੌਬ, ਜੋ ਕੰਮ ਕਰ ਰਹੇ ਹੋ, ਉਹਨੂੰ ਹੱਦ ਤੋਂ ਵੱਧ ਪਿਆਰ ਕਰਨਾ ਸ਼ੁਰੂ ਕਰ ਦੇਵੋ। ਆਪਣੇ ਕੰਮ ਦੇ ਪ੍ਰਤੀ ਲਗਾਵ ਨੂੰ ਵਧਾ ਦੇਵੋ। ਤੁਸੀਂ ਜੇਕਰ ਨੌਕਰੀ ਬਦਲਣੀ ਵੀ ਚਾਹੁੰਦੇ ਹੋ ਤਾਂ ਤੁਹਾਡੀ ਨੌਕਰੀ ਵੀ ਬਦਲ ਲਵੋ, ਪਰ ਨੌਕਰੀ ਨੂੰ ਤੁਰੰਤ ਨਾ ਛੱਡੋ। ਆਪਣੇ ਮਨ ਦੇ ਵਿੱਚ ਖਿਆਲ ਰੱਖੋ ਵੀ ਮੇਰੇ ਕੋਲ ਬਹੁਤ ਪੈਸਾ ਆ ਰਿਹਾ। ਪੁਰਾਣੀ ਨੌਕਰੀ ਨੂੰ ਨਫ਼ਰਤ ਨਾ ਕਰੋ, ਉਹਨੂੰ ਪਿਆਰ ਕਰੋ। ਉਹਨੂੰ ਜਿੱਥੇ ਤੁਸੀਂ ਘੱਟ ਲਗਾਵ ਨਾਲ ਕੰਮ ਕਰ, ਤੁਸੀਂ ਵੱਧ ਲਗਾਵ ਨਾਲ ਕੰਮ ਕਰਨਾ ਸ਼ੁਰੂ ਕਰੋ, ਤੁਹਾਡੇ ਜੀਵਨ ਦੇ ਵਿੱਚ ਖੜਾਵ ਆਵੇਗਾ, ਖੇੜਾ ਆਵੇਗਾ, ਹਾਸਾ ਆਵੇਗਾ, ਰੋਸ਼ਨੀ ਆਵੇਗੀ। ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇੱਕ ਭਰੋਸੇ ਦੇ ਨਾਲ ਹਰ ਰੋਜ਼ ਕਹੋ, ਮੈਂ ਕਿਸਮਤ ਵਾਲਾ ਹਾਂ, ਮੇਰੀ ਕਿਸਮਤ ਬਹੁਤ ਚੰਗੀ ਹੈ।
ਮੇਰੇ ਕੋਲ ਬਹੁਤ ਪੈਸਾ ਹੈ, ਮੈਂ ਤੰਦਰੁਸਤ ਹਾਂ, ਮੈਂ ਵੇਖ ਰਿਹਾ ਹਾਂ ਮੈਂ ਅਮੀਰ ਹੋ ਚੁੱਕਾ ਹਾਂ। ਜਿੰਨਾ ਅਮਾਉਂਟ ਤੁਹਾਨੂੰ ਚਾਹੀਦਾ ਹੈ, ਓਨਾ ਅਮਾਉਂਟ ਲਿਖ ਲਵੋ ਤੇ ਆਪਣੇ ਮਨ ਨੂੰ ਕਹੋ ਕਿ ਫਲਾਨੇ ਸਮੇਂ ਤੱਕ, ਇੰਨੇ ਸਮੇਂ ਤੱਕ ਇਹ ਪੈਸਾ ਮੇਰੇ ਖਾਤੇ ਵਿੱਚ ਜਮ੍ਹਾਂ ਹੋ ਚੁੱਕਿਆ ਹੈ, ਮੈਂ ਅਮੀਰ ਹੋ ਚੁੱਕਿਆ ਹਾਂ, ਮੈਂ ਸਾਰੇ ਖਰਚੇ ਚੱਕਣ ਦੇ ਕਾਬਲ ਹਾਂ, ਮੇਰੇ ਕੋਲ ਖੁੱਲ੍ਹਾ ਪੈਸਾ ਹੈ, ਮੇਰੇ ਕਾਰੋਬਾਰ 'ਚ ਬਹੁਤ ਤਰੱਕੀ ਆ ਚੁੱਕੀ ਹੈ, ਮੈਂ ਵੇਖ ਪਾ ਰਿਹਾ ਹਾਂ ਕਿ ਮੇਰੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਫੈਲਾਅ ਹੋ ਚੁੱਕਿਆ ਹੈ, ਖੁਸ਼ੀਆਂ ਆ ਚੁੱਕੀਆਂ ਹਨ, ਮੈਂ ਤੰਦਰੁਸਤੀ ਵੱਲ ਵੱਧ ਚੁੱਕਿਆ ਹਾਂ, ਮੇਰੇ ਬੈਂਕ ਬੈਲੈਂਸ ਵਿੱਚ ਵਾਧਾ ਹੋ ਚੁੱਕਿਆ ਹੈ। ਇਸ ਨੂੰ ਵਾਰ-ਵਾਰ ਯਾਦ ਕਰੋ, ਖਿਆਲ ਵਾਰ-ਵਾਰ ਆਪਣੇ ਮਨ ਨੂੰ ਯਾਦ ਕਰੋ। ਤੁਸੀਂ ਇੱਥੇ ਜ਼ਿੰਦਗੀ ਕੱਟਣ ਨਹੀਂ ਆਏ, ਤੁਸੀਂ ਇੱਥੇ ਜ਼ਿੰਦਗੀ ਜਿਉਣ ਆਏ ਆ। ਤੁਸੀਂ ਇੱਥੇ ਜ਼ਿੰਦਗੀ ਕੱਟਣ ਨਹੀਂ ਆਏ, ਤੁਸੀਂ ਇੱਥੇ ਜ਼ਿੰਦਗੀ ਜਿਉਣ ਆਏ ਆ। ਹਰ ਕੋਈ ਮੌਤ ਦੀ ਗੱਲ ਕਰਦਾ ਫਿਰਦਾ, ਮੌਤ ਅਟਲ ਸੱਚਾਈ ਆ, ਪਰ ਜ਼ਿੰਦਗੀ ਜਿਉਣ ਦੀ ਗੱਲ ਕੋਈ ਨਹੀਂ ਕਰਦਾ। ਮੈਂ ਤੁਹਾਨੂੰ ਜ਼ਿੰਦਗੀ ਜਿਉਣ ਲਈ ਕਹਾਂਗਾ, ਜ਼ਿੰਦਗੀ ਜੀਵੋ, ਜ਼ਿੰਦਗੀ ਜਿਉਣ ਲਈ ਆਏ ਹੋ। ਕਿਸੇ ਵੀ ਚੀਜ਼ ਤੋਂ ਆਪਣੇ ਮਨ ਨੂੰ ਨਾ ਤਰਸਾਓ। ਜਦੋਂ ਤੁਸੀਂ ਕਿਸੇ ਚੀਜ਼ ਤੋਂ ਆਪਣੇ ਮਨ ਨੂੰ ਤਰਸਾਉਂਦੇ ਹੋ ਤਾਂ ਤੁਸੀਂ ਕਰਮ ਨਾਲ ਬੱਝਦੇ ਹੋ, ਉਹ ਕਰਮ ਤੁਹਾਨੂੰ ਜਨਮ ਮਰਨ ਦੇ ਚੱਕਰਾਂ ਦੇ ਵਿੱਚ ਪਾਉਂਦਾ ਹੈ। ਸੋ ਆਪਣੇ ਮਨ ਦੇ ਵਿੱਚ ਖੇੜੇ ਲੈ ਕੇ ਆਓ, ਖੁਸ਼ੀਆਂ ਲੈ ਕੇ ਆਓ, ਆਪਣੇ ਆਪ ਨੂੰ ਇੰਝ ਮਹਿਸੂਸ ਕਰਾਓ ਤੁਹਾਡੇ ਕੋਲ ਸਭ ਕੁਝ ਹੈ, ਤੁਹਾਡੇ ਕੋਲ ਖੁਸ਼ੀ ਹੈ, ਪੈਸਾ ਹੈ, ਤੰਦਰੁਸਤੀ ਹੈ, ਚੰਗਾ ਘਰ ਪਰਿਵਾਰ ਹੈ, ਉਸ ਦੇ ਲਈ ਸ਼ੁਕਰਾਨਾ ਕਰਦੇ ਰਹੋ। ਕਦੇ ਕਿਸੇ ਦਾ ਬੁਰਾ ਨਾ ਸੋਚੋ, ਸਭ ਲਈ ਚੰਗਾ ਸੋਚੋ। ਇਸ ਤਰ੍ਹਾਂ ਦਾ ਸੰਗੀਤ ਸੁਣੋ ਜੋ ਤੁਹਾਡੇ ਜੀਵਨ 'ਚ ਖੇੜਾ ਲੈ ਕੇ ਆਵੇ। ਹੰਕਾਰੀ ਗੀਤ ਨਾ ਸੁਣੋ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਫਲਾਨਾ ਹੁੰਨਾ, ਮੈਂ ਢਿਮਕੜਾ ਹੁੰਨਾ। ਤੁਹਾਡੇ ਬੋਲ ਤੁਹਾਡਾ ਭਵਿੱਖ ਸਿਰਜਦੇ ਹਨ। ਤੁਸੀਂ ਵੇਖਿਆ ਹੋਊਗਾ ਬਹੁਤ ਸਾਰੇ ਗਾਉਣ ਵਾਲੇ ਐਸੇ ਹਨ ਜਿਨ੍ਹਾਂ ਨੇ ਕੋਈ ਗੀਤ ਗਾਇਆ ਤੇ ਉਸ ਤੋਂ ਬਾਅਦ ਉਹ ਇਸ ਸੰਸਾਰ ਤੋਂ ਚੱਲ ਵਸੇ। ਉਹ ਸੱਚ ਤਾਂ ਹੋਇਆ ਕਿਉਂਕਿ ਸਾਡਾ ਕੋਈ ਵੀ ਵਿਚਾਰ ਅੰਤਰ ਮਨ ਅਵਚੇਤਨ ਤੋਂ ਉੱਠਦਾ ਹੈ, ਉਹ ਬ੍ਰਹਿਮੰਡ ਦੇ ਨਾਲ ਜੁੜਿਆ ਹੋਇਆ ਹੈ। ਸਾਡਾ ਅਵਚੇਤਨ, ਜਿਹੜੀ ਚੀਜ਼ ਸਾਡੇ ਅਵਚੇਤਨ ਦੇ ਨਾਲ ਜੁੜੀ ਹੈ, ਜਿਹੜੀ ਸੋਚ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਨਾਲ ਜੁੜੀ ਹੈ, ਉਹ ਹਕੀਕਤ ਬਣੇਗੀ ਹੀ ਬਣੇਗੀ, ਕਿਉਂਕਿ ਹਰ ਇੱਕ ਮਨ ਬ੍ਰਹਿਮੰਡ ਦੀ ਅੰਸ਼ ਹੈ, ਹਰ ਇੱਕ ਮਨ ਦੇ ਵਿੱਚ ਇੱਕ ਆਪਣਾ ਬ੍ਰਹਿਮੰਡ ਹੈ। ਸੋ ਆਪਣੇ ਵਿਚਾਰਾਂ ਤੇ ਆਪਣੀ ਪਕੜ ਬਣਾਉਣੀ ਸ਼ੁਰੂ ਕਰੋ, ਆਪਣੇ ਵਿਚਾਰਾਂ ਨੂੰ ਰੀਪ੍ਰੋਗਰਾਮ ਕਰਨਾ ਸ਼ੁਰੂ ਕਰੋ, ਤੁਹਾਡੇ ਜੀਵਨ ਦੇ ਵਿੱਚ ਖੇੜਾ ਆਉਣਾ ਸ਼ੁਰੂ ਹੋ ਜਾਊਗਾ। ਤੁਸੀਂ ਅੱਗੇ ਵੱਧ ਸਕੋਗੇ, ਤੁਸੀਂ ਅੱਗੇ ਜ਼ਿੰਦਗੀ ਨੂੰ ਖੂਬਸੂਰਤ ਤਰੀਕੇ ਦੇ ਨਾਲ ਜੀ ਸਕੋਗੇ। ਸੋ ਫਿਰ ਵੀ ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਹੈ, ਤੁਸੀਂ ਸਾਨੂੰ ਪੁੱਛ ਸਕਦੇ ਹੋ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ video ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।